ਆਹ ਦੇਖ ਲਓ, ਇਹਦੇ ਥੱਲੇ ਨਾ 10-11 ਕਿਲੋ ਦੁੱਧ ਹਾਜ਼ਰ ਆ।
ਬੜਾ ਸਾਫ ਥਣ ਇਹ, ਗੰਨੇ ਵਾਂਗੂ ਵਰਦੀ ਥੱਲੋਂ।
ਹੈਂ?
ਗੰਨੇ ਵਾਂਗੂ ਵਰਦੀ ਥੱਲੋਂ।
ਠੀਕ, ਆਹ ਦੇਖ ਲਓ, ਇਹ ਭਾਈ ਸ਼ਰਮਾ ਜੀ ਕੋਲੇ ਝੋਟੀ ਜਿਹੜੀ ਹੈਗੀ ਦੂਜਾ ਸੂਆ। ਇਹ ਇੱਕ ਗੱਲ ਹੈਗੀ ਆ, ਦੋਨੇ ਝੋਟੀ ਤੇ ਇਹ ਗੋਲ ਮੋਲ ਆ, ਦੋਨੇ ਸ਼ਰਮਾ ਵੀ ਗੋਲ ਮੋਲ ਆ ਗਿਆ।
ਕਿਉਂ ਰੋਟੀ ਵਿੱਚ ਆਏਂ ਆ ਜੀ, ਭਾਂਤ ਭਾਂਤ ਦੇ ਘਰੋਂ ਹੁੰਦੇ, ਕਿਸੇ ਦੇ ਤੇਲ ਲੱਗਿਆ ਹੁੰਦਾ, ਕਿਸੇ ਘਿਓ ਹੁੰਦਾ, ਪੱਕਿਆ ਅੰਨ। ਪਸ਼ੂ ਦਾ ਵਜਨ ਬਹੁਤ ਵੱਧਦਾ ਉਹਦੇ ਨਾਲ।
ਅੱਛਾ।
ਪਸ਼ੂ ਰਾਜੀ ਹੁੰਦਾ ਹੈਗਾ, ਪਸ਼ੂ ਦੁੱਧ ਬਹੁਤ ਕੱਢਦਾ।
ਦੁੱਧ। ਇਹ ਜਿਹੜੀ ਗਾਂ ਆ ਗਈ ਨਾ, 60,000 ਰੁਪਏ ਦੀ ਗਾਂ ਮਿਲੂਗੀ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਕਮਲ ਸ਼ਰਮਾ ਕੋਲੇ ਪਹੁੰਚੇ ਹੋਏ ਹੈਗੇ। ਬਾਈ ਕਮਲ ਦਾ ਮਿੱਤਰੋ ਨਾ ਜਿਹੜਾ ਹੈਗਾ, ਅੱਜ ਆਪਾਂ ਤੁਹਾਨੂੰ ਸਾਰੇ ਦਾ ਸਾਰਾ Dairy Farm ਦਿਖਾ ਦਾਂਗੇ। ਬਾਈ ਦਾ ਕੰਮ ਮਿੱਤਰੋ ਨਾ ਦੁੱਧ ਦਾ ਹੈ। ਦੁੱਧ ਦੇ ਨਾਲ ਨਾਲ ਜੇ ਗੱਲ ਕਰ ਲਈਏ ਨਾ, ਵਪਾਰ ਵੀ ਚੱਲਦਾ ਹੈ। ਪਰ ਅੱਜ ਜਿਹੜੀ ਹੈਗੀ ਮੇਨ ਵੀਡੀਓ, ਜਿਹੜੀਆਂ ਸਾਹਮਣੇ ਤਿੰਨ ਮੱਝਾਂ ਦਿਖਾਈ ਦੇਈ ਜਾਂਦੀਆਂ ਨਾ ਤੁਹਾਨੂੰ, ਪਹਿਲਾ, ਦੂਜਾ ਤੇ ਤੀਜਾ ਨੰਬਰ, ਇਹ ਮੱਝਾਂ ਤਿੰਨੇ ਦੀਆਂ ਤਿੰਨੇ ਬਾਈ ਨੇ ਦੇਣੀਆਂ। ਇਹਨਾਂ ਦੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਤੇ ਇੱਕ ਨਾ ਤੁਹਾਨੂੰ ਮੈਂ ਗਾਂ ਦਿਖਾਊਂਗਾ, ਤੇ ਗਾਂ ਖੜੀ ਹੈ ਇਧਰਲੇ ਪਾਸੇ, ਜਿਹੜੀ ਆ ਆ ਗਈ ਸਾਹਮਣੇ, ਇੱਕ ਗਾਂ ਤੇ ਤਿੰਨ ਮੱਝਾਂ। ਬਾਕੀ ਕੈਮਰਾ ਮੈਂ ਤੁਹਾਨੂੰ ਲਾ ਕੇ ਦਿਖਾ ਦੇਣਾ ਹੈਗਾ। ਇਹ ਜਿਹੜੀਆਂ ਹੈਗੀਆਂ ਮੱਝਾਂ ਬਾਈ ਦੀਆਂ ਨਾ, ਆਪਦੀਆਂ ਦੁੱਧ ਤੇ ਲਾਈਆਂ ਹੋਈਆਂ ਮੱਝਾਂ ਆ ਗਈਆਂ। ਤੇ ਬਾਕੀ ਇੱਕ ਫਾਰਮ ਜਿਹੜਾ ਹੈਗਾ ਬਾਈ ਦਾ ਨਾ, ਇਹ ਉਧਰਲੇ ਪਾਸੇ ਆ ਗਿਆ, ਉਹ ਗਲੀ ਤੋਂ ਪਰਲੇ ਪਾਸੇ। ਤੇ ਇਸ ਕੰਮ ਬਾਰੇ ਵੀ ਜਿਹੜੀ ਹੈਗੀ ਹੈ ਨਾ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਮੈਂ ਤੁਹਾਨੂੰ ਨਾ ਗਾਵਾਂ ਵਾਲਾ ਪੋਰਸ਼ਨ ਵੀ ਦਿਖਾ ਦਿੰਦਾ। ਤੇ ਬਾਈ ਕੋਲੇ ਜਿਹੜੀਆਂ ਹੈਗੀਆਂ ਚਾਰ ਗਾਵਾਂ ਤਾਂ ਇੱਧਰਲੇ ਪਾਸੇ ਆ ਗਈਆਂ ਤੇ ਮੱਝਾਂ ਵੀ ਐ ਇਸ ਪਾਸੇ। ਤੇ ਇਹ ਤੁਸੀਂ ਦੇਖ ਲਓ, ਨਿਗਾਹ ਮਾਰ ਲਓ ਬਾਈ ਦੇ ਸਾਰੇ ਫਾਰਮ ਤੇ। ਜਿਹੜੀ ਮੈਂ ਗਾਂ ਕਹਿਣਾਗਾ ਵੀ ਜਿਹੜੀ ਬਾਈ ਨੇ ਗਾਂ ਦੇਣੀ ਆ, ਉਹ ਆ ਆ ਗਈ, ਸੂਈ ਸਵਾਈ ਗਾਂ ਮਿੱਤਰੋ। ਤੇ ਆਜੋ ਕਰਵਾਈਏ ਆਪਾਂ ਸ਼ਰਮਾ ਨਾਲ ਗੱਲਬਾਤ ਤੇ ਲਈਏ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਕਮਲ, ਕਿਵੇਂ ਆ?
ਬਹੁਤ ਵਧੀਆ ਜੀ।
ਅੱਛਾ ਕਮਲ ਬਾਈ, ਪਹਿਲਾਂ ਤਾਂ ਨਾ ਆਪਣੇ ਫਾਰਮ ਦਾ ਜਿਹੜਾ ਹੈਗਾ Dairy Farm ਦਾ ਪ੍ਰੋਪਰ ਐਡਰੈਸ ਦੱਸ ਦਈਏ ਆਪਾਂ ਦਰਸ਼ਕਾਂ ਨੂੰ, ਕਿੱਥੇ ਖੜੇ ਆ ਆਪਾਂ?
ਖੰਡਾ ਚੌਂਕ ਕੋਲੇ ਜਿੰਦਲ ਹਸਪਤਾਲ ਆਪਣੇ।
ਠੀਕ ਹੈ।
ਉੱਥੋਂ 5 ਨੰਬਰ ਗਲੀ ਚੜ੍ਹਦੀ ਹੈ ਜੀ।
ਠੀਕ ਹੈ।
ਆਪਣੇ ਨੌਰੇ ਦੇ ਬਾਹਰ ਚ ਹੀ ਮੁੱਕਦੀ ਹੈ ਗਲੀ ਉਹ।
5 ਨੰਬਰ ਗਲੀ ਜਿਹੜੀ ਹੈਗੀ ਆ ਜਿੰਦਲ ਹਸਪਤਾਲ ਦੇ ਕੋਲੇ।
ਹਾਂਜੀ।
ਤੇ ਇਹ ਤੇਰੇ ਬਾਹਰ ਚ ਹੀ ਗਲੀ?
ਜਮਾਂ ਬਾਹਰ ਚ ਮੁੱਕੂ ਗਲੀ ਹੈ।
ਠੀਕ ਹੈ। ਸ਼ਹਿਰ ਜਿਹੜਾ ਹੈਗਾ ਇਹ ਪਿੰਡ ਆ ਗਿਆ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ।
ਤਲਵੰਡੀ ਸਾਬੋ।
ਜ਼ਿਲ੍ਹਾ ਆਇਆ ਪੈਂਦਾ ਇਹਨੂੰ ਬਠਿੰਡਾ।
ਬਠਿੰਡਾ ਜੀ।
ਠੀਕ ਹੈ। ਅੱਛਾ ਕਮਲ, ਫਿਰ ਮੈਨੂੰ ਐਂ ਦੱਸ ਵੀ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੂੰ ਤੈਨੂੰ ਕਿੰਨਾ ਚਿਰ ਹੋ ਗਿਆ?
ਆਪਾਂ ਨੂੰ ਹੋ ਗਏ ਜੀ 4 ਤੋਂ 5 ਸਾਲ ਹੋ ਗਏ ਜੀ ਜੁੜੇ।
4 ਤੋਂ 5 ਸਾਲ।
ਹਾਂਜੀ।
ਠੀਕ ਆ। ਪਹਿਲਾਂ ਜਿਹੜਾ ਹੈਗਾ ਤੇਰਾ Dairy Farm ਉਧਰ ਗਿੱਲਾਂ ਵਾਲੇ ਖੂਹ ਕੰਨੀ ਹੁੰਦਾ ਸੀ?
ਹਾਂਜੀ, ਉੱਥੇ ਹੁੰਦਾ ਸੀ।
ਹੁਣ ਫਿਰ ਇੱਧਰ ਆ ਗਏ।
ਹੁਣ ਇੱਧਰ ਆ, ਫਿਰ ਕੰਮ ਵਧਾਉਣਾ ਸੀਗਾ ਜੀ, ਉੱਥੇ ਥਾਂ ਘੱਟ ਸੀਗਾ ਆਪਣੇ ਕੋਲੇ।
ਅੱਛਾ।
ਉਰੇ ਥਾਂ ਵੱਧ ਲੈਤਾ, ਉਰੇ ਵੀ ਇੱਕ ਪਾਸੇ ਲੋਟ ਹੈ, ਉਰੇ ਵੀ ਦੋ ਪਾਸੇ ਕਰ ਰੱਖੇ ਪਸ਼ੂ।
ਅੱਛਾ, ਹਾਂਜੀ, ਇੱਥੇ ਵੀ ਦੋ ਪਾਸੇ ਆ ਗਏ।
ਉਰੇ ਵੀ ਦੋ ਪਾਸੇ ਪਸ਼ੂ।
ਇਹ ਫਿਰ ਫਾਰਮ ਜਿਹੜਾ ਹੈਗਾ, ਇਹ ਥਾਂ ਜਿਹੜਾ ਹੈਗਾ ਕਿਰਾਏ ਤੇ ਹੈ ਕਿ ਆਪਦਾ?
ਇਹ ਕਿਰਾਏ ਤੇ ਜੀ, ਉਹ ਦੂਜਾ ਆਪਣਾ ਆਪਦਾ।
ਉਹ ਦੂਜਾ ਆਪਦਾ ਆ ਗਿਆ। ਇਹ ਠੀਕ ਹੈ ਗੱਲ ਤੇਰੀ। ਤੇ ਅੱਛਾ ਕਮਲ, ਫਿਰ ਜਿਵੇਂ ਆਪਾਂ ਤੇਰੇ ਕੋਲ ਜਿਹੜੇ ਸਾਰੇ ਨਗ ਹੈਗੇ ਆ ਹਨਾ?
ਹਾਂਜੀ, ਹਾਂ।
ਇਹ ਟੋਟਲ ਨਗ ਕਿੰਨੇ ਕੁ ਹੋਣਗੇ?
ਟੋਟਲ ਹੋਣਗੇ ਆਪਣੇ ਕੋਲ 55 ਤੋਂ 60 ਹੋਣਗੇ ਜੀ ਵੱਡੇ।
ਠੀਕ ਹੈ।
ਬੱਚੇ ਬੁੱਚੇ ਦਾ ਆਪਾਂ ਘੱਟ ਹੀ ਲਾਉਂਦੇ ਵਿੱਚ, ਉਹ 100 ਟੱਪ ਜਾਣਗੇ ਫਿਰ।
ਠੀਕ ਹੈ, ਠੀਕ ਹੈ। ਤੇ ਫਿਰ ਇਹ ਜਿਵੇਂ ਆਪਾਂ ਦੁੱਧ ਵਾਲਾ ਕੰਮ ਆ, ਤੇਰੇ ਫਿੱਟ ਬੈਠਾ ਕਿ ਕਿਵੇਂ ਆ?
ਹਾਂ, ਜਮਾਂ ਫਿੱਟ ਬੈਠਾ ਜੀ, ਤਾਂ ਹੀ ਮਾਲ ਵਧਾਈ ਜਾਂਦੇ ਆ।
ਅੱਛਾ, ਮੈਂ ਨਾ ਤੇਰੀ ਗੱਲ ਇੱਕ ਹੋਰ ਪੁੱਛਣੀ ਚਾਹੁੰਦਾ ਵੀ ਦੇਖ ਯਾਰ, ਸਾਰਿਆਂ ਨੂੰ ਵੱਡੀ ਪ੍ਰੋਬਲਮ ਹੁੰਦੀ ਆ ਫੀਡ ਦੀ, ਹਨਾ?
ਹਾਂਜੀ। ਹੂੰ ਹੂੰ ਹੂੰ
ਫੀਡ ਦੇ ਵਿੱਚ ਕਿਵੇਂ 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 ਮੈਨੇਜ ਕਰਦਾ ਤੂੰ, ਕੀ ਪਾਉਣਾ ਕੀ ਨਹੀਂ ਪਾਉਂਦਾ?
ਫੀਡ ਦੇ ਵਿੱਚ ਹੀ ਆਪਾਂ ਇੱਕ ਤਾਂ ਪਾ ਰਹੇ ਹਾਂ, ਸਭ ਤੋਂ ਬੈਸਟ ਹੈ ਜੀ ਰੋਟੀ।
ਠੀਕ ਹੈ।
ਕਿਉਂ ਰੋਟੀ ਵਿੱਚ ਆਏ ਆ ਜੀ, ਭਾਂਤ ਭਾਂਤ ਦੇ ਘਰੋਂ ਆਉਂਦੇ, ਕਿਸੇ ਦੇ ਤੇਲ ਲੱਗਿਆ ਹੁੰਦਾ, ਕਿਸੇ ਘਿਓ ਹੁੰਦਾ, ਪੱਕਿਆ ਅੰਨ।
ਪੱਕਿਆ ਅੰਨ।
ਕਿਵੇਂ ਆਪਾਂ ਲੇਟੀ ਪਾਉਂਦੇ, ਕੱਚਾ ਹੋ ਜਾਂਦਾ ਜੀ ਉਹ।
ਹਾਂ,
ਪੱਕਿਆ ਅੰਨ ਹੈ, ਪਸ਼ੂ ਦੇ ਅੰਦਰ ਜਾਓ, ਪਸ਼ੂ ਦਾ ਵਜਨ ਬਹੁਤ ਵੱਧਦਾ ਉਹਦੇ ਨਾਲ, ਪਸ਼ੂ ਰਾਜੀ ਹੁੰਦਾ ਹੈਗਾ, ਪਸ਼ੂ ਦੁੱਧ ਬਹੁਤ ਕੱਢਦਾ।
ਅੱਛਾ, ਦੁੱਧ ਬਹੁਤ,
ਆਪਾਂ ਨੂੰ ਰੋਟੀ ਪਾ ਕੇ ਆਪਾਂ ਨੂੰ ਦੂਜਾ ਦਾਣਾ ਘੱਟ ਪਾਉਣ ਦੀ ਲੋੜ ਪੈਂਦੀ ਹੈ ਫਿਰ, ਦੂਜਾ ਦਾਣਾ ਘੱਟ ਪੈਂਦਾ ਫਿਰ ਆਪਾਂ ਨੂੰ।
ਦੂਜਾ ਦਾਣਾ ਘੱਟ ਪੈਂਦਾ। ਠੀਕ ਹੈ। ਇਹ ਜਿਹੜਾ ਹੈਗਾ ਸੁੱਕੀਆਂ ਰੋਟੀਆਂ ਤੇ ਜਿਹੜੀ ਫੀਡ ਹੈਗੀ ਨਾਲ ਉਹ ਪੈਂਦੀ।
ਸੁੱਕੀਆਂ ਰੋਟੀਆਂ ਫੀਡ ਪਾਉਂਦੇ। ਹਾਂਜੀ ਹਾਂਜੀ
ਚਲੋ ਚੰਗੀ ਗੱਲ ਆ। ਤੇ ਆਪਾਂ ਫਿਰ ਹੁਣ ਜਿਹੜਾ ਹੈਗਾ ਕਰੀਏ ਕੰਮ ਸ਼ੁਰੂ ਫਿਰ।
ਹਾਂਜੀ ਹਾਂ
ਅੱਛਾ, ਜਿਹੜੀ ਤੇਰੇ ਕੋਲੇ ਆ ਪਹਿਲੇ ਨੰਬਰ ਵਾਲ ਤੇ ਆਹ ਝੋਟੀ ਆ ਗਈ ਬਾਈ, ਇਹ ਝੋਟੀ ਜਿਹੜੀ ਹੈਗੀ ਹੈ ਤੇਰੀ, ਕਿੰਨਵਾਂ ਸੂਆ ਸੂਈ ਹੋਈ ਹੈ?
ਹਾਂਜੀ ਹਾਂ। ਇਹ ਦੂਜੇ ਸੂਏ ਸੂਈ ਹੋਈ ਹੈ ਜੀ।
ਦੂਜੇ ਸੂਏ।
ਹਾਂਜੀ।
ਠੀਕ ਹੈ। ਕਿੰਨੇ ਦਿਨ ਹੋ ਗਏ?
ਇਹਨੂੰ ਇਹ ਮਤਲਬ ਪਰਸੋਂ ਹੀ ਸੂਈ ਹੈ ਜੀ, ਇਹ 10-11 ਵਜੇ।
ਠੀਕ ਹੈ, ਪਰਸੋਂ ਦੀ ਸੂਈ ਆ।
ਹਾਂ,
ਤੇ ਹੁਣ ਕਿਵੇਂ ਆ ਬੌਲਾ, ਕਿਵੇਂ ਆ?
ਬੌਲਾ ਇਹ ਝੋਟੀ ਥੱਲੇ ਹੁਣ ਬੱਚੇ ਨੂੰ ਪਿਆ ਕੇ 7 ਤੋਂ 8 ਕਿਲੋ ਬੌਲਾ ਜੀ ਜਮਾ।
ਵੈਰੀ ਗੁੱਡ। ਤੇ ਕਿੰਨਾ ਦੁੱਧ ਪਾ ਦੂ ਇਹ ਝੋਟੀ ਤੇਰੀ?
ਦੁੱਧ ਪਾਉਗੀ ਆਪਾਂ ਕਹੀਏ 15 ਕਿਲੋ ਪਾ ਦੇ, 16 ਕਿਲੋ ਪਾ ਦੇ, ਐਡੀ ਝੋਟੀ ਨੂੰ ਫੱਬਦਾ ਵੀ ਹੈ।
ਠੀਕ ਹੈ,
ਠੀਕ ਹੈ, ਆਪਾਂ ਜਮਾ 12 ਕਿਲੋ ਦੁੱਧ ਕਹਿ ਕੇ ਦੇਵਾਂ, ਕੋਈ 15 ਨਹੀਂ ਕੋਈ 16 ਨਹੀਂ।
ਵੈਰੀ ਗੁੱਡ।
ਹਾਂ,
ਠੀਕ ਹੈ ਗੱਲ ਤੇਰੀ। ਸੂਆ ਦੂਜਾ ਹੈ, ਮਗਰ ਕੱਟਾ ਕੇ ਕੱਟੀ ਆ?
ਸੂਆ ਦੂਜਾ ਮਗਰ ਕੱਟੇ ਕੋਹੀਨੂਰ ਬੁੱਲ ਦੀ ਕੱਟੇ, 10,000 ਦੀ ਕੱਟੀ ਅਗਲਾ ਕਟਾਉਂਦਾ, 10,000 ਦੀ ਕੱਟੀ ਤੁਰਤ ਕੱਢਾਂਗੇ।
ਕਿਵੇਂ?
10,000 ਦੀ ਕੱਟੀ ਆਪਾਂ ਤੁਰਤ ਕੱਟਾਂਗੇ, ਹੁਣ ਵੀ ਕਟਾਉਂਦਾ ਹੋਵੇ ਯਾਰ।
ਅੱਛਾ, ਕੋਹੇਨੂਰ ਦੀ ਕੱਟੀ ਹੈ ਮਿੱਤਰੋ, ਤੇ 10,000 ਦੀ ਕੱਟੀ ਹੁਣੀ ਛੱਡ ਜੋ।
ਹਾਂ, ਕੋਹੀਨੂਰ ਦੀ ਕੱਟੀ ਹੈ ਮਗਰ। ਹਾਂਜੀ,
ਖੋਲ ਫਿਰ ਕਰਾ, ਆਪਾਂ ਤੋੜ ਕੇ ਦਿਖਾਈਏ।
ਖੋਲੀ ਬਾਬੂ।
ਤੇ ਇਹ ਜਿਹੜੀ ਹੈਗੀ 12 ਕੁ ਲੀਟਰ ਦੁੱਧ ਵਾਲੀ ਮਿੱਤਰੋ, ਆਪਾਂ ਤੁਹਾਨੂੰ ਝੋਟੀ ਦਿਖਾਉਣ ਲੱਗੇ ਆ। ਲੈ ਵੀ ਖੋਲ ਲਾ ਕਰਾਂ। ਰੇਟ ਕੀ ਕਰਤਾ ਸ਼ਰਮਾ ਜੀ ਫਿਰ?
ਰੇਟ ਆਪਾਂ ਫੋਨ ਤੇ ਕਰਾਂਗੇ ਜੀ।
ਠੀਕ ਹੈ।
ਹਾਂਜੀ,
ਇਹ ਇਧਰਲੀ ਸਾਈਡ ਲੈ ਚੱਲ ਕਰਾਂ। ਲੈ ਵੀ ਆਹ ਦੇਖ ਲਓ, ਇਹ ਭਾਈ ਸ਼ਰਮਾ ਜੀ ਕੋਲੇ ਝੋਟੀ ਜਿਹੜੀ ਹੈਗੀ ਦੂਜਾ ਸੂਆ। ਇਹ ਇੱਕ ਗੱਲ ਹੈਗੀ ਆ, ਜਮਾਂ ਪੱਕੇ ਜੇ ਹਵਾਨੇ ਵਾਲੀ ਝੋਟੀ ਆ ਇਹ, ਐਨ ਫਿੱਟ ਲੇਵੇ ਵਾਲੀ ਆ। ਲੇਵਾ ਤਾਂ ਇਹਦਾ ਦਿਸਦਾ ਹੀ ਨਹੀਂ, ਐ ਸਮਝ ਲਓ ਜਦੋਂ ਕੋਲੇ ਆਉਂਗੇ ਤੁਸੀਂ, ਹਨਾ। ਲਿਆ ਮੋੜ ਲਾ ਕਰਾਂ।
ਇੱਟ ਵਰਗਾ ਲੇਵਾ ਪਿਆ ਜੀ ਜਮਾ।
ਹਾਂ, ਐ ਨਹੀਂ ਹੈਗਾ ਡੋਕਲ ਜੇ ਲੇਵੇ ਵਾਲੀ, ਵਿੱਚੇ ਪੱਟਾਂ ਦੇ ਵਿੱਚ ਲੇਵਾ ਲਈ ਖੜੀ ਹੈ ਕਰਮ ਵਾਲੀ। ਇਹ ਹਜੇ ਤਾਜੀ ਸੂਈ ਆ ਮਿੱਤਰੋ, ਆਹ ਚੈੱਕ ਕਰ ਲਓ ਇੱਕ ਵਾਰੀ। ਇਧਰੋਂ ਧੁੱਪ ਪੈਂਦੀ ਆ, ਇਹ ਇੱਥੋਂ ਜੇ ਦਿਖਾ ਦਿੰਦਾ ਮੈਂ, ਇਹ ਆਹ ਦੇਖ।
ਝੋਟੀ ਠੰਡੀ ਠੁੰਡੀ ਬਹੁਤ ਹੈ, ਜਿਵੇਂ ਆਇਆ ਸੱਜਰ ਸੂਈ ਕਿਵੇਂ ਮੜਾ ਔਲ ਊਲ ਕਰ ਜਾਂਦੀ ਹੁੰਦੀ ਹੈ, ਭੋਰਾ ਵੀ ਔਲ ਨਹੀਂ, ਚਾਹੇ ਜਵਾਕ ਕੋਈ ਮਰਜ਼ੀ ਚੋਈ ਜਾਵੇ।
ਹਾਂ ਹਾਂ, ਠੀਕ ਆ ਗੱਲ।
ਹਾਂ,
ਉਹ ਯਾਰ ਪਿੱਛੋਂ ਚੰਗਾਠਾ ਬੜਾ ਚੌੜਾ।
ਚਗਾਠਾ ਫਿਰ ਦੱਸ ਦੇ ਜਮਾ ਪਲੇ ਘਰੋਂ ਆਈ ਹੈ।
ਕੋਲੇ ਹੀ ਕੋਲੇ ਹੋਈ। ਇਹ ਆ ਦੇਖਿਓ, ਦੋਨੇ ਝੋਟੀ ਤੇ ਇਹ ਗੋਲ ਮੋਲ ਆ, ਦੋਨੇ। ਸ਼ਰਮਾ ਵੀ ਗੋਲ ਮੋਲ ਆ ਗਿਆ।
ਤਾਂ ਹੀ ਤਾਂ ਤੈਨੂੰ ਕੋਲੇ ਜੇ ਖੜਿਆ ਮੈਂ।
ਜਮਾ ਸੇਵਾ ਵਾਲੇ ਘਰੋਂ ਆਏ ਜੀ, ਬਹੁਤ ਸੇਵਾ ਸੀਗੀ ਬੰਦਿਆਂ ਦੀ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਤੇਰੀ ਦੂਜੇ ਨੰਬਰ ਦੇ ਉੱਤੇ ਆਹ ਮੱਝ ਆ ਗਈ ਬਾਈ, ਇਹ ਤੇਰੇ ਆਪਦੇ ਫਾਰਮ ਦੀ ਹੈ ਕਿ ਲਿਆਂਦੀ ਇਹ ਵੀ?
ਹਾਂਜੀ, ਦੇਖੋ। ਨਹੀਂ, ਆਪਣੀ ਇਹ ਵੀ ਲਿਆਂਦੀ ਹੋਈ ਹੈ।
ਲਿਆਂਦੀ ਹੋਈ ਹੈ?
ਹਾਂਜੀ।
ਅੱਛਾ, ਇਹਦਾ ਸੂਆ ਬਾਈ?
ਇਹਦਾ ਸੂਆ ਹੈਗਾ ਤੀਜਾ ਜੀ।
ਤੀਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ, ਅੱਜ ਪੰਜਵਾਂ ਦਿਨ ਹੈ ਸੂਈ ਨੂੰ ਇਹਨੂੰ।
ਪੰਜਵਾਂ ਦਿਨ ਸੂਈ ਹੈ। ਇਹ ਕਿੰਨਾ ਦੁੱਧ ਪਾ ਦੂਗੀ ਇਹ?
ਹਾਂਜੀ। ਦੁੱਧ ਹੁਣ ਇਹਦੇ ਥੱਲੇ 10-11 ਕਿਲੋ ਤਿਆਰ ਹੈ ਜੀ ਬੱਚੇ ਨੂੰ ਪਿਆ ਕੇ।
ਅੱਛਾ, ਠੀਕ ਹੈ, 10-11 ਕਿਲੋ ਬੱਚੇ ਨੂੰ ਪਿਆ ਕੇ।
ਹਾਂ। ਹਾਂ ਹਾਂ।
ਲੈ ਵੀ ਆਹ ਦੇਖ ਲਓ, ਇਹਦੇ ਥੱਲੇ ਨਾ 10-11 ਕਿਲੋ ਦੁੱਧ ਹਾਜ਼ਰ ਆ। 10-11 ਕਿਲੋ ਦੁੱਧ ਹਾਜ਼ਰ ਮਿਲੂਗਾ ਤੁਹਾਨੂੰ। ਥਣ ਲੇਵੇ ਤੋਂ ਜਿਹੜੀ ਹੈਗੀ ਆਪਾਂ ਤੁਹਾਨੂੰ ਕੋਲੇ ਦਿਖਾ ਦਿੰਦੇ ਆ। ਇਹ ਲਿਆ ਕਰਾ, ਮੂਹਰਲੀ ਗਾੜੀ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। ਤੇ ਮਿੱਤਰਾ, ਮੈਨੂੰ ਤਾਂ ਐ ਲੱਗਦਾ ਇੱਕ ਥਣ ਜਾਂ ਕਿਵੇਂ ਕਰੀ ਖੜੀ ਐ।
ਇਹ ਬੱਚਾ ਪੀ ਗਿਆ ਜੀ, ਬੱਚਾ ਪੀ ਗਿਆ।
ਹਾਂ, ਬਾਕੀ ਮਿੱਤਰੋ ਤੁਸੀਂ ਇੱਥੇ ਆ ਕੇ ਵੀ ਹੈਂ, ਹਾਂ ਬੱਚਾ ਵੀ ਗਿਆ ਲੱਗਦਾ।
ਆ ਮੂਹਰੇ ਰਹਿੰਦੇ ਨਾ ਬੱਚੇ ਜੀ, ਮੂਹਰੇ ਰਹਿੰਦੇ ਬੱਚੇ। ਹਾਂ,
ਬਾਕੀ ਤੁਸੀਂ ਕੋਲੇ ਆ ਜਾਓ ਮਿੱਤਰੋ, ਤਸੱਲੀ ਕਰਕੇ ਲਿਆਣੀ ਹੈ ਕੋਈ ਵੀ ਚੀਜ਼ ਹੈ ਹਨਾ। ਇਹ ਆਹ ਦੇਖੋ, ਠੀਕ ਹੈ। ਅੱਛਾ ਸ਼ਰਮਾ ਜੀ, ਇਹਦਾ ਰੇਟ ਫਿਰ?
ਇਹਦਾ ਫੋਨ ਤੇ ਕਰ ਲਾਂਗੇ।
ਠੀਕ ਹੈ। ਨਹੀਂ, ਇਹ ਕਿੰਨਾ ਦੁੱਧ ਪਾ ਦੂ ਤੇਰੀ ਮੱਝ ਇਹ?
ਦੁੱਧ ਹੀ ਆਪਾਂ ਜਮਾ ਤਲਾ ਕੇ 14 ਕਿਲੋ ਤਲਾ ਕੇ ਦੇਵਾਂਗੇ ਦੁੱਧ।
14 ਕਿਲੋ ਦੁੱਧ ਤਲਾ ਦੇਗਾ।
ਆਪਾਂ ਚਾਹੇ ਤਲਾ ਕੇ ਲੈ ਜਾਈਏ ਅਗਲਾ, ਦੋ ਡੰਗ ਚਾਰ ਡੰਗ ਜਿੰਨਾ ਟਾਈਮ ਮਰਜ਼ੀ ਚੋਲਾ, ਤਸੱਲੀ ਹੋਈ ਜਦੋਂ ਬੰਦੇ ਦੀ ਉਦੋਂ ਮੱਝ ਲੈ ਕੇ ਜਾਵੇ।
ਚੱਲ ਫਿਰ ਕਿਰਾਂ, ਜਿਹੜੀ ਤੇਰੀ ਆਹ ਬੱਲੀ ਝੋਟੀ ਆ ਗਈ, ਇਹ ਝੋਟੀ ਦਾ ਸੂਆ ਬਾਈ?
ਹਾਂ ਹਾਂਜੀ। ਇਹਦਾ ਹੈਗਾ ਹੀ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਇਹ ਕਿਤੇ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਏ ਅੱਜ ਚੌਥਾ ਦਿਨ ਹੈ ਜੀ ਇਹਨੂੰ ਸੂਈ ਨੂੰ।
ਚੌਥਾ ਇੱਕ ਦਿਨ ਸੂਈ ਨੂੰ ਆ।
ਹਾਂਜੀ।
ਫਿਰ ਮੈਨੂੰ ਐਂ ਦੱਸ ਦੇ, ਇਹ ਕਿੰਨਾ ਕੁ ਦੁੱਧ ਪਾ ਦੂ ਤੇ ਕਿੰਨਾ ਕੁ ਦੁੱਧ ਹੈਗਾ?
ਹੁਣ ਹੈਗਾ ਜੀ ਇਹ ਥੱਲੇ 8, 8.5, 9 ਉਰੇ ਬੱਚੇ ਨੂੰ ਪਿਆ ਕੇ, ਬੱਚੇ ਨੂੰ ਪਿਆ ਕੇ ਜੀ, ਮਤਲਬ 10 ਕਿਲੋ ਮੰਨੋ ਟੋਟਲ ਦੁੱਧ ਹੋਊਗਾ।
ਠੀਕ ਹੈ। ਅੱਛਾ, ਠੀਕ ਹੈ ਕਿ ਠੀਕ ਹੈ,
ਠੀਕ ਹੈ, ਤੇ ਦੁੱਧ ਪਾਊਗੀ 12 13, 12 13 ਉਰੇ ਚੱਲੂਗੀ।
ਠੀਕ ਹੈ।
ਲੇਵੇ ਹਿਸਾਬ ਨਾਲ ਤਾਂ 15 ਤੇ ਵੀ ਖਪਦੀ ਹੈ ਜੀ ਇਹ।
ਅੱਛਾ, ਨਹੀਂ ਯਾਰ, ਮੈਂ ਇੱਕ ਗੱਲ ਹੋਰ ਦੱਸਾਂ, ਇਹਦਾ ਥਣ ਬੜਾ ਗੁੱਲੇ ਵਾਲਾ ਲੱਗਿਆ ਹਨਾ,
ਤੋਰਾ ਦੇਖੋ ਝੋਟੇ ਕਿੰਨਾ ਚੰਗਾ ਹੈ। ਬੜਾ ਸਾਫ ਥਣ ਇਹ, ਗੰਨੇ ਵਾਂਗੂ ਵਰਦੀ ਥੱਲੋਂ, ਗੰਨੇ ਵਾਂਗੂ ਵਰਦੀ ਥੱਲੋਂ।
ਹੈਂ? ਠੀਕ ਹੈ।
ਹਾਂ,
ਇਹ ਆ ਦੇਖਿਓ, ਇਹ ਆ ਦੇਖੋ ਲੇਵਾ, ਇਧਰਲੇ ਪਾਸੋਂ ਲੇਵਾ ਚੈੱਕ ਕਰ ਲਓ ਨਾਲੇ ਤੁਸੀਂ। ਲੈ ਵੀ ਆ ਵੀ ਇਹ ਆ ਦੇਖ ਲਓ ਮਿੱਤਰੋ, ਥਾਂ ਸਾਡੇ ਕੋਲ ਥੋੜਾ ਜਿਹਾ, ਤੁਹਾਨੂੰ ਪਤਾ ਡੈਰੀਆਂ ਦੇ ਵਿੱਚ ਥਾਂ ਭੀੜਾ ਹੀ ਹੁੰਦਾ।
ਨਾਲੇ ਫਿਰ ਟਾਈਮ ਪਿਆ ਜੀ ਚੋਣ ਦਾ,
ਮੋੜ ਲਾ ਸ਼ੇਰਾ, ਮੋੜ ਲਾ। ਇਹਦਾ ਆਪਾਂ ਜੇ ਕਹੀਏ ਬੜਾ ਵੱਡਾ ਕੱਦ ਕਾਠ ਨਹੀਂ, ਹਿਸਾਬ ਜੇ ਸਿਰ ਦੀ ਮੈਂ ਇਹ। ਇਹ ਆ ਦੇਖੋ, ਲੈ ਚੱਲ ਲੈ ਚੱਲ, ਦੇਖੋ ਲੇਵਾ ਭਾਈ ਤੇਰੀ ਮੈਂਹ ਦਾ ਨਾ ਲੇਵਾ ਠੀਕ ਲੱਗਿਆ ਮੈਨੂੰ ਹਨਾ।
ਪੰਡ ਲਾਈ ਖੜੀ ਹੈ ਲੇਵੇ ਤਾਂ।
ਠੀਕ ਹੈ, ਉਹ ਸਿੰਗਲ ਹੱਡੀ ਆ ਗਈ।
ਹਾਂ,
ਤੇ ਇਹਦਾ ਰੇਟ ਫਿਰ?
ਇਹ ਇੱਕ 15 ਦੀ ਹਾਂ ਨਾ ਦੇਣੀ ਹੈ ਜੀ।
1.15 ਦੀ।
ਹਾਂਜੀ
ਠੀਕ ਹੈ, ਚੱਲ ਫਿਰ ਕਰਾ ਤੇਰੀ ਉਧਰ ਲੈ ਕੇ ਚੱਲ ਕਰਾ ਮੈਨੂੰ। ਅੱਛਾ ਸ਼ਰਮਾ ਜੀ, ਜਿਵੇਂ ਤੁਹਾਡੇ ਕੋਲੇ ਹੁਣ ਆ ਇੱਕ ਗਾਂ, ਇਹ ਗਾਂ ਲਿਆਂਦੀ ਹੈ ਕਿ ਘਰ ਦੀ ਹੈ?
ਹਾਂਜੀ। ਇਹ ਘਰ ਦੀ ਹੈ ਜੀ।
ਅੱਛਾ, ਇਹਦਾ ਸੂਆ ਬਾਈ?
ਇਹ ਸੂਆ ਆਪਾਂ ਦੂਜੇ ਸੂਏ ਲਿਆਂਦੇ, ਐਤਕੀ ਤੀਜੇ ਸੂਏ ਹੈ ਜੀ ਇਹ।
ਤੀਜੇ ਸੂਏ ਤੇ ਕਿੰਨੇ ਚਿਰ ਦੀ ਸੂਈ ਹੈ?
ਇਹਨੂੰ ਹੋ ਗਏ ਆ 15 ਕੁ ਦਿਨ ਹੋ ਗਏ ਜੀ, 15 ਤੋਂ ਦਬਦੀ ਹੋਊ, 15 ਦਬਦੀ ਹੋਊ ਇੱਕ ਦੋ ਦਿਨ।
ਹੈਂ? ਅੱਛਾ, ਬੱਚਾ ਤਾਂ ਵਾਹਵਾ ਲੱਗਦਾ ਮੈਨੂੰ।
ਹਾਂ, ਨਹੀਂ ਫਿਰ ਰਾਜੀ ਬੱਚਾ ਦੁੱਧ ਦੱਧ ਪੀਂਦਾ ਜੀ।
ਅੱਛਾ ਅੱਛਾ, ਇਹ ਫਿਰ ਮੈਨੂੰ ਐਂ ਦੱਸ, ਜਿਹੜੀ ਤੇਰੀ ਤੀਜੇ ਸੂਏ ਹੈ ਤੇ ਹੁਣ ਕਿੰਨਾ ਦੁੱਧ ਹਾਜ਼ਰ ਹੈ?
ਹਾਂ ਹਾਂਜੀ। ਦੁੱਧ ਹੁਣ 12 13, 12 13 ਜਮਾ ਖੁੱਲਾ ਤਿਆਰ ਹੈ।
12 13।
ਹਾਂ, ਦੁੱਧ ਬਸ ਆਪਾਂ ਬਾਹਲਾ ਨਹੀਂ ਕਹਿੰਦੇ, 16 17 ਉਰੇ ਚੱਲੂਗੀ।
ਕਿੰਨਾ ਦੁੱਧ ਪਾ ਦੂਗੀ? ਠੀਕ ਹੈ, ਵੀ 15 16 ਹਨਾ।
ਹਾਂ, 15 16, 15 16 ਉਰੇ।
ਵੈਰੀ ਗੁੱਡ। ਤੇ ਫਿਰ ਮੈਨੂੰ ਐ ਦੱਸ ਵੀ ਹੁਣ ਤਾਂ 12 13 ਕਿਲੋ ਦੁੱਧ ਚੋ ਕੇ ਲੈ ਜੇ ਅਗਲਾ, ਕਿੰਨੇ ਚ ਦੇਂਗਾ ਇਹ ਗਾਂ?
ਹਾਂ, ਜਮਾ ਚੋ ਗਈ।
ਫਿਰ ਆਪਾਂ ਤੋਰ ਕੇ ਦਿਖਾਵਾਂਗੇ। ਟਾੜਾ ਬਾਟਾ ਹੀ ਕਰਦੇ ਕਰਾਂ।
65,000 ਦੀ ਗਾਂ ਦੇ ਦਾਂਗੇ।
65 ਚੋਂ ਮਾਨ ਤਾਨ 60 ਦੀ ਕਹਦੇ ਯਾਰ, ਹੈਂ ਲਿਆ ਫਿਰ ਕਰਾਂ ਤੋਰ ਕਰਾਂ।
ਬਸ ਜੇ ਮੈਂ ਛੋਟ ਚੱਲ ਲੈ ਜਾਓ ਯਾਰ, ਖੁੱਲੀਆਂ ਛੋਟਾਂ ਫਿਰ ਤੋਰੀ ਬਾਬਾ।
ਲੈ ਵੀ ਇਹ ਜਿਹੜੀ ਹੈਗੀ ਹੈ ਨਾ, ਵੀ ਦੂਰੋਂ ਉਹੀ ਲੱਗਦੀ ਹੈ ਤੁਹਾਨੂੰ, ਤਾਜੀ ਸੂਈ ਹੈ। ਬਾਈ ਕਹਿੰਦਾ 15 ਦਿਨ ਹੋ ਗਏ।
ਹਾਂਜੀ, 15 ਇਹਨੂੰ ਦੋ
ਇਹ ਆ ਦੇਖ, ਇੱਧਰ ਲਿਆ, ਇੱਧਰ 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 ਇੱਧਰ
ਇੱਧਰ ਲਿਆ,
ਇੱਧਰ ਲਿਆ, ਇੱਧਰ
ਉੱਤੇ ਚੜ ਗਈ।
ਦੇਖ ਝੱਟ। ਲੈ ਵੀ ਆਹ ਆਪਾਂ ਤੁਹਾਨੂੰ ਗਾਂ ਦਿਖਾਉਣ ਲੱਗੇ ਆ, ਤੇ ਇਹ ਜਿਹੜੀ ਗਾਂ ਆ ਗਈ ਨਾ, 60,000 ਰੁਪਏ ਦੀ ਗਾਂ ਮਿਲੂਗੀ ਤੁਹਾਨੂੰ। ਇਹ ਆ ਲੋ ਕਰਾਂ 60,000 ਦੀ। ਕੱਦ ਕਾਠ ਠੀਕ ਹੈ, ਲਿੱਸੀ ਬਾਹਲੀ ਰੱਖਤੀ।
ਬਸ ਜੀ ਦੇਖੋ ਨੋਰਾਂ ਸੇਵਾ ਇਹੋ ਜਿਹੀ ਹੁੰਦੀ ਹੈ।
ਹਾਂ
ਜੇ ਇਹਦੀ ਗਾਂ ਵਜਨ ਹੁੰਦਾ ਕਿੱਥੇ ਜਾਂਦੀ ਗਾਂ ਦੇ ਮੰਗਣਾ ਵੀ ਲੱਖ ਸੀਗਾ ਜੀ ਅਸੀਂ।
ਹਾਂ, ਠੀਕ ਹੈ ਗੱਲ। ਇਹ 60,000 ਦੀ ਹੈ।
ਹਾਂਜੀ,
ਚਲੋ ਸ਼ਰਮਾ ਜੀ, ਨੰਬਰ ਕਿਹੜਾ ਚੱਲਦਾ ਫਿਰ ਤੁਹਾਡੇ ਕੋਲ?
ਆਪਣੇ ਕੋਲ 62398 ਜੀ 02042,
62 3 98 0 20 42।
98 2042। ਹਾਂਜੀ
ਠੀਕ ਆ। ਤੇ ਲੋ ਵੀ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸ਼ਰਮਾ ਜੀ ਕੋਲੇ ਆਪਾਂ ਗਾਂ ਵੀ ਦਿਖਾਤੀ ਤੇ ਇਹ ਤਿੰਨ ਦਿਖਾਤੀਆਂ ਆਪਾਂ ਤੁਹਾਨੂੰ ਮੱਝਾਂ। ਜਿਹੜੇ ਕਿਸੇ ਵੀ ਭਰਾ ਦੇ ਫਿੱਟ ਆਉਂਦੀ ਹੈ ਚੀਜ਼, ਇੱਥੇ ਆਇਓ। ਲਾਸਟ ਤੇ ਸ਼ਰਮਾ ਜੀ ਮੇਰੀ ਗੱਲ ਸੁਣੋਗੇ?
ਹਾਂਜੀ
ਇੱਕ ਚੀਜ਼ ਦਿਖਾਉਣੀ ਆ ਮੈਂ।
ਹਾਂਜੀ ਹਾਂ।
ਬਹੁਤੇ ਦਰਸ਼ਕ ਕਹਿੰਦੇ ਹੁੰਦੇ ਆ ਵੀ ਬਰੀਡ ਹੀ ਦੁੱਧ ਦਿੰਦੀ ਹੈ, ਵੀ ਮੂੰਹ ਦੇਖ ਕੇ ਹਨਾ ਆਪਾਂ ਪਰੇ ਹੋ ਜਾਂਦੇ ਆ ਚੀਜ਼ਾਂ ਤੋਂ, ਵੀ ਬਾਹਲੀ ਚੰਗੀ ਬਰੀਡ ਹੋਵੇ ਜਾਂ ਜਰਸੀ ਹੋਵੇ, HF ਹੋਵੇ।
ਹੂੰ ਹੂੰ ਹੂੰ
ਪਰ ਤੁਹਾਡੀ ਇੱਕ ਗਾਂ ਦਿਖਾ ਦਾਂ, ਅੰਦਰ ਖੜੀ ਹੈ ਜਿਹੜੀ, ਹੈਂ ਉਹ ਗਾਂ ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ ਮੈਂ।
ਹਾਂ ਹਾਂ, ਦਿਖਾਓ ਜੀ, ਦਿਖਾਓ, ਜਮਾ ਦਿਖਾਓ। ਹਾਂ ਹਾਂ,
ਗਾਂ ਦੇਖ ਕੇ ਆ ਮਾਰਦੀ ਤਾਂ ਨਹੀਂ ਇਹ?
ਨਹੀਂ ਜੀ, ਨਹੀਂ ਮਾਰ
ਉਹ ਦੇਖ ਲਓ, ਜਿਹੜੀ ਉਹ ਸਿੰਗਾਂ ਵਾਲੀ ਗਾਂ ਆ ਗਈ, ਮੈਂ ਜ਼ੂਮ ਕਰਦਾ ਨਾ, ਦੇਖੋ ਲੇਵਾ ਲੂਵਾ ਬਹੁਤ ਸੋਹਣਾ ਲਾਈ ਖੜੀ ਹੈ ਕਰਮ ਵਾਲੀ।
ਇੱਧਰ।
ਇਹ ਝੁੰਗੀ ਗਾਂ ਕਹਿ ਸਕਦੇ ਹਾਂ ਆਪਾਂ। ਸ਼ਰਮਾ ਜੀ, ਕਿੰਨਾ ਦੁੱਧ ਪਾਉਂਦੀ ਇਹ?
ਦੁੱਧ ਮੇਰੇ ਕੋਲ 22 23 ਕਿਲੋ ਪਾਉਂਦੀ ਜੀ।
ਯਾਰ ਗੱਪ ਆ ਹਨਾ?
ਮੈਂ ਕਹਿੰਦਾ ਚਵਾ ਦਾਂਗੇ।
ਨਹੀਂ, ਗੱਪ ਵਾਲੀ ਗੱਲ ਹੀ ਹੈ।
ਹਾਂ, ਜਮਾ ਗੱਪ ਵਾਲੀ ਗੱਲ ਹੈ। ਸਾਨੂੰ ਅਸੀਂ ਜਦੋਂ ਲੈਤੀ ਹੈ ਜੀ ਇਹ, ਸਾਨੂੰ ਤਾਂ ਐਂ ਲੱਗਾ 14 15 ਕਿਲੋ ਚਲੋ ਪਾਈ ਜਾਊਗੀ, ਚਲੋ ਖੜੀ ਰਹੂ ਇੱਕ ਪਾਸੇ।
ਹਾਂ ਹਾਂ, ਅੱਛਾ
ਆ ਕੇ ਸਾਡੇ ਉਦੋਂ 18 ਕਿਲੋ ਦਿੱਤਾ ਜੀ।
ਅੱਛਾ,
ਅਸੀਂ ਉਦੋਂ ਹੈਰਾਨ ਹੋ ਗਏ। ਉਹ ਤੋਂ ਬਾਅਦ ਅਸੀਂ ਸਵਾਲੀ ਉਦੋਂ 21 ਦੇ ਬਾਗੀ, ਐਤਕੀ ਹੁਣ ਫੇਰ ਸੂਈ ਹੈ, ਕੱਲ੍ਹ ਹੀ ਸੂਈ ਹੈ, ਮਗਰ ਵੱਛੀ ਹੈ।
ਹਾਂ, ਅੱਛਾ, ਠੀਕ ਆ।
ਹਾਂਜੀ,
ਲੈ ਵੀ ਆਹ ਦੇਖ ਲਓ ਕਿਰਾ ਜਿਹੜੀ ਗਾਂ ਦਿਖਾਈ ਹੈ ਮੈਂ ਕਿਵੇਂ ਲੱਗੀ, ਪਰ ਲੈ ਵੀ ਆਹ ਦੇਖ ਲਓ, ਰਾਖੀ ਨੂੰ ਚੁਰਚਰੇ ਜ਼ਰੂਰ ਰੱਖ ਲਿਆ ਕਰੋ, ਠੀਕ ਹੈ। ਇਹ ਓਪਰੇ ਬੰਦੇ ਨੂੰ ਦੇਖ ਕੇ ਕਰਦੇ, ਦੇਖੀ ਲੈ ਉਹ ਦੇਖ, ਇਹਦੀ ਰਾਖੀ ਤਾਂ ਬਹੁਤ ਹੈ ਯਾਰ ਫਿਰ।
ਬਾਹਲੀ ਜਨਾਬ ਰੱਖੀ ਹੈ, ਬਿੱਲੀ ਦੇ ਮਗਰ ਪੈ ਜਾਂਦੀਆਂ ਇਹ। ਦੱਸੋ ਕਿੱਥੇ ਆਪਾਂ ਨੂੰ ਡਰ ਰਹਿੰਦਾ ਕਿ ਕੁੱਕੜਾਂ ਨੂੰ ਬਿੱਲੀ ਨਾ ਪੈ ਜੇ, ਇਹ ਬਿੱਲੀ ਦੇ ਮਗਰ ਪੈ ਜਾਂਦੀ।
ਅੱਛਾ, ਹਾਂ, ਠੀਕ ਹੈ।
ਹਾਂ ਹਾਂ, ਓਪਰਾ ਬੰਦਾ ਵੜਨ ਨਹੀਂ ਦਿੰਦੀ ਨਾ ਉਹਦੇ ਚ ਇਹ।
ਦੇਖੀ ਕਿੰਨਾ ਰੌਲਾ ਪਾਉਂਦੇ ਆ। ਹਾਂ, ਲੈ ਆਹ ਦੇਖਿਓ, ਇਹ ਹੁਣ ਭੱਜਣਗੇ।
ਹਾਂ, ਕੁੱਤੇ ਨਾਲ ਵੱਧ ਰਾਖੀ ਹੈ।
ਇਹ ਲੈ ਆਓ ਜਾਂਦੇ ਮਿੱਤਰੋ, ਰਾਖੀ ਨੂੰ ਰੱਖ ਲਿਆ ਕਰੋ, ਇਹ ਚੰਗੀ ਚੀਜ਼ ਆ ਬਹੁਤ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਸ਼ਰਮਾ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ।